ਦੇਖੋ ਜੀ, ਅੱਜ ਅ, ਸਾਡੇ ਕਹਿ ਲਓ ਦੇਸ਼ ਦੇ ਮਹਾਨ ਸ਼ਹੀਦ ਅ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਹੈਗਾ ਤੇ ਅਸੀਂ ਹਰ ਸਾਲ ਦੀ ਤਰ੍ਹਾਂ ਭਗਤ ਸਿੰਘ ਜੀ ਨੂੰ ਸਜਦਾ ਕਰਨ ਲਈ, ਉਹਨਾਂ ਦੀ ਕੁਰਬਾਨੀ ਨੂੰ ਸਜਦਾ ਕਰਨ ਦੇ ਲਈ ਇੱਥੇ ਸਾਡੇ ਸਦਰ ਬਾਜ਼ਾਰ ਵਿਖੇ ਜਿਹੜਾ ਇੱਥੇ ਅ, ਸ਼ਹੀਦੀ ਬੁੱਤ ਬਣਿਆ ਹੋਇਆ, ਉੱਥੇ ਹਰ ਸਾਲ ਅਸੀਂ ਨਤਮਸਤਕ ਦਿਨ ਕਰਦੇ ਹਾਂ ਤੇ ਹਰ ਸਾਲ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਸੋਚ ਹੈ ਜਾਂ ਜਿੱਦਾਂ ਦਾ ਉਹ ਦੇਸ਼ ਦੀ ਸਿਰਜਣਾ ਕਰਨੀ ਚਾਹੁੰਦੇ ਸੀਗੇ, ਉਸ ਸੋਚ ਤੇ ਚੱਲ ਸਕੀਏ ਤੇ ਉੱਦਾਂ ਦਾ ਜਿਹੜਾ ਸ਼ਾਸਨ ਹੈ ਚਲਾਉਣ ਦੀ ਜਿਹੜੀ ਕੋਸ਼ਿਸ਼ ਕਰੀਏ। ਸੋ ਪਹਿਲੀ ਵਾਰ ਅਸੀਂ ਕੋਸ਼ਿਸ਼ ਵੀ ਕੀਤੀ ਕਿ ਪਹਿਲੀ ਵਾਰ ਹੈ ਕਿ ਕਿਸੇ ਸਰਕਾਰ ਨੇ ਖਟਕੜ ਕਲਾਂ ਜਾ ਕੇ ਜਿਹੜੀ ਸਹੁੰ ਚੁੱਕੀ ਤੇ ਪਹਿਲੀ ਵਾਰ ਹੈ ਕਿ ਕਿਸੇ ਮੁੱਖ ਮੰਤਰੀ ਨੇ ਆਪਣੀਆਂ ਫੋਟੋਆਂ ਹਟਾ ਕੇ ਉੱਥੇ ਭਗਤ ਸਿੰਘ ਤੇ ਅੰਬੇਦਕਰ ਜੀ ਦੀ ਫੋਟੋ ਜਿਹੜੀ ਸਰਕਾਰੀ ਦਫ਼ਤਰਾਂ ਦੇ ਵਿੱਚ ਜਿਹੜੀ ਹੈ ਉਹ ਲਾਈ ਹੈ। ਸੋ ਸਾਡੀ ਪਾਰਟੀ ਤਾਂ ਕਹਿ ਲਓ ਵੀ ਅ, ਬਸੰਤੀ ਰੰਗ ਲੈ ਕੇ ਚੱਲਣ ਵਾਲੀ, ਬਸੰਤੀ ਰੰਗ ਚੋਂ ਜਿਹੜੀ ਨਿਕਲੀ ਉਹ ਪਾਰਟੀ ਹੈ। ਅਸੀਂ ਇਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹਾਂ ਤੇ ਅੱਜ ਉਹਨਾਂ ਦੀ ਸ਼ਹੀਦੀ ਤੇ ਉਹਨਾਂ ਨੂੰ ਸਿਰ ਝੁਕਾ ਕੇ ਜਿਹੜਾ ਅਸੀਂ ਨਮਨ ਕਰਦੇ ਹਾਂ। ਦੇਖੋ, ਜਿਹੜੀਆਂ ਸ਼ਹੀਦੀਆਂ ਸਾਡੇ ਅ, ਕਹਿ ਲਓ ਵੀ ਦੇਸ਼ ਦੇ ਜਿਹੜੇ ਮਹਾਨ ਭਗਤ ਸਿੰਘ ਵਰਗੇ, ਪਤਾ ਨਹੀਂ ਕਿੰਨੇ ਕੁ ਲਾਲਾ ਲਾਜਪਤ ਰਾਏ ਵਰਗੇ, ਭਗਤ ਅ, ਰਾਜਗੁਰੂ ਸੁਖਦੇਵ ਵਰਗੇ, ਹਜ਼ਾਰਾਂ ਲੱਖਾਂ ਨੌਜਵਾਨਾਂ ਨੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਵਾਇਆ ਤਾਂ ਕਿ ਅਸੀਂ ਲੋਕਤੰਤਰ ਜਿਹੜਾ ਸਾਡੇ ਆਜ਼ਾਦ ਦੇਸ਼ ਦੇ ਜਿਹੜੇ ਲੋਕ ਹੋਣਗੇ ਉਹਨਾਂ ਲਈ ਲੈ ਸਕੀਏ। ਪਰ ਬੜੀ ਬਦਕਿਸਮਤੀ ਹੈ ਕਿ ਅੱਜ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ, ਭਾਰਤ ਦੇ ਵਿੱਚ ਸਭ ਤੋਂ ਜਿਹੜਾ ਕਾਲਾ ਜਿਹੜਾ ਦੌਰ ਹੈ ਉਹ ਚੱਲ ਰਿਹਾ ਹੈਗਾ। ਮਤਲਬ ਕਿ ਚੁਣੇ ਹੋਏ ਜਿਹੜੇ ਮੁੱਖ ਮੰਤਰੀ ਨੇ ਉਹ ਫੜ ਫੜ ਕੇ ਅੰਦਰ ਕੀਤੇ ਜਾ ਰਹੇ ਆ। ਉਹਨਾਂ ਵਿੱਚੋਂ ਵੀ ਅਰਵਿੰਦ ਕੇਜਰੀਵਾਲ ਜੀ ਉਹ ਮੁੱਖ ਮੰਤਰੀ, ਉਹ ਵੀ ਐਨ ਲੋਕ ਸਭਾ ਚੋਣਾਂ ਤੋਂ ਪਹਿਲਾਂ, ਜਿਹਨੂੰ ਦਿੱਲੀ ਦੇ ਲੋਕਾਂ ਨੇ ਲਗਾਤਾਰ ਤੀਜੀ ਵਾਰੀ ਮੁੱਖ ਮੰਤਰੀ ਬਣਾਇਆ ਤੇ ਉਹ ਵੀ ਨੱਬੇ ਪਰਸੈਂਟ ਸੀਟਾਂ ਦੇ ਨਾਲ, ਤੇ ਤੁਸੀਂ ਐਨ ਲੋਕ ਸਭਾ ਚੋਣਾਂ ਤੋਂ ਪਹਿਲਾਂ ਫੜ ਕੇ ਜਿਹੜੀ ਬੀਜੇਪੀ ਅੰਦਰ ਕਰ ਦਿੰਦੀ ਹੈ। ਅੱਜ ਪੂਰੇ ਦੇਸ਼ ਨੂੰ ਸਾਰੇ ਵਿਰੋਧੀ ਧਿਰਾਂ ਦੇ ਜਿਹੜੇ ਲੀਡਰ ਹੈ ਉਹਨਾਂ ਨੂੰ ਈਡੀ ਦੇ ਰਾਹੀਂ ਡਰਾਉਣ ਦੀ ਕੋਸ਼ਿਸ਼ ਹੋ ਰਹੀ ਹੈ ਵੀ ਜਾਂ ਤਾਂ ਈਡੀ ਤੋਂ ਡਰ ਕੇ ਸਾਡੀ ਪਾਰਟੀ ਜੁਆਇਨ ਕਰ ਲਓ ਜਾਂ ਫਿਰ ਤੁਸੀਂ ਜੇਲ੍ਹ ਜਾਓ। ਪਰ ਸਾਨੂੰ ਈਡੀ ਦਾ ਕੋਈ ਡਰ ਨਹੀਂ, ਸਾਨੂੰ ਉਦੋਂ ਜੇਲ੍ਹਾਂ ਪਿਆਰੀਆਂ ਨੇ। ਈਡੀ ਦਾ ਡਰ ਹੋਣਾ ਅਜੀਤ ਪਵਾਰ ਦੇ ਭਤੀਜੇ ਨੂੰ, ਸ਼ਰਦ ਪਵਾਰ ਦੇ ਭਤੀਜੇ ਅਜੀਤ ਪਵਾਰ ਨੂੰ ਜਿਹੜਾ ਡਰ ਕੇ ਚਲਾ ਗਿਆ। ਈਡੀ ਦਾ ਡਰ ਸੀਗਾ ਹਿਮੰਤ ਵਿਸ਼ਵ ਸ਼ਰਮਾ ਜਿਹੜਾ ਅਸਾਮ ਦਾ ਮੁੱਖ ਮੰਤਰੀ, ਜਿਹੜਾ ਬੀਜੇਪੀ ਚਲਾ ਗਿਆ। ਈਡੀ ਦਾ ਡਰ ਸੀਗਾ ਅ, ਸ਼ੁਭੇਂਦੂ ਅਧਿਕਾਰੀ ਨੂੰ, ਜਿਹੜਾ ਵੈਸਟ ਬੰਗਾਲ ਦਾ ਮਮਤਾ ਦਾ ਖਾਸਮ ਖਾਸ ਤੇ ਅੱਜ ਬੀਜੇਪੀ ਦੇ ਵਿੱਚ ਹੈ। ਈਡੀ ਦਾ ਡਰ ਹੈ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੂੰ, ਜਿਹਦੇ ਜਵਾਈ ਦੀ ਗੁਰਪਾਲ ਸਿੰਘ ਦੀ ਇਨਕੁਆਇਰੀ ਖੁੱਲ੍ਹ ਜਾਂਦੀ ਹੈ ਵੀ ਕਰੋੜਾਂ ਰੁਪਏ ਦਾ ਗਬਨ ਕੀਤਾ ਤੇ ਉਦੋਂ ਬਾਅਦ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦੇ ਆ। ਸਾਡੇ ਇਕੱਲੇ ਕੇਜਰੀਵਾਲ ਸਾਹਿਬ ਨਹੀਂ, ਇਹਨਾਂ ਨੇ ਮਨੀਸ਼ ਸਿਸੋਦੀਆ ਜੀ ਨੂੰ ਕਿੰਨੇ ਟਾਈਮ ਤੋਂ ਅੰਦਰ ਕੀਤਾ ਹੋਇਆ।
ਸੰਜੇ ਸਿੰਘ ਜੀ ਨੂੰ ਅੰਦਰ ਕੀਤਾ ਹੋਇਆ, ਜਿਹੜੇ ਕਿਤੇ ਮਿਨਿਸਟਰ ਵੀ ਨਹੀਂ, ਕਿਤੇ ਉਹਨਾਂ ਦੇ ਕਿਤੇ ਸਾਈਨ ਵੀ ਨਹੀਂ ਹੁੰਦੇ, ਜਿਹੜਾ ਇੱਕ ਆਪੋਜੀਸ਼ਨ ਦਾ ਐਮਪੀ ਹੈ ਉਹਨੂੰ ਫੜ ਕੇ ਅੰਦਰ ਦੇਤਾ। ਜੈਨ ਸਾਹਿਬ ਨੂੰ ਅੰਦਰ ਕੀਤਾ ਹੋਇਆ ਤੇ ਹੁਣ ਅਰਵਿੰਦ ਕੇਜਰੀਵਾਲ ਜੀ ਨੂੰ। ਸੋ ਇਹ ਇਕੱਲੀ ਪਾਰਟੀ ਹੈ ਜਿਹਦਾ ਲੀਡਰ ਕਿਸੇ ਈਡੀ, ਕਿਸੇ ਸੀਬੀਆਈ ਤੋਂ ਡਰ ਕੇ ਬੀਜੇਪੀ ਦਾ ਜਿਹੜਾ ਪੱਲਾ ਉਹ ਨਹੀਂ ਫੜ ਰਿਹਾ। ਸੋ ਇਹੀ ਡਰ ਜਿਹੜਾ ਬੀਜੇਪੀ ਨੂੰ ਸਤਾ ਰਿਹਾ ਵੀ ਲੋਕ ਸਭਾ ਚੋਣਾਂ ਜਿਹੜੀਆਂ ਆ ਰਹੀਆਂ, ਅਸੀਂ ਕਿਸੇ ਤਰ੍ਹਾਂ ਕਰਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਡਰਾਈਏ, ਕੇਜਰੀਵਾਲ ਸਾਹਿਬ ਨੂੰ ਪ੍ਰਚਾਰ ਕਰਨ ਤੋਂ ਰੋਕੀਏ। ਪਰ ਇਹ ਬਹੁਤ ਵੱਡਾ ਉਹਨਾਂ ਦਾ ਵਹਿਮ ਹੈ, ਕਿਉਂਕਿ ਜਿਹੜਾ ਸਾਡਾ ਭਾਰਤ ਦੇਸ਼ ਮਹਾਨ ਹੈ, ਇਹਦੇ ਲੋਕਤੰਤਰ ਦੇ ਅੰਦਰ ਪਹਿਲਾਂ ਵੀ ਇਦਾਂ ਦੇ ਕਾਲੇ ਦੌਰ ਆਉਂਦੇ ਰਹੇ ਆ, ਪਰ ਇਸ ਦੇਸ਼ ਦੇ ਜਿਹੜੇ ਲੋਕ ਨੇ ਉਹ ਹਮੇਸ਼ਾ ਆਪਦੀ ਵੋਟ ਦੀ ਤਾਕਤ ਦੇ ਨਾਲ ਇਹਦਾ ਜਵਾਬ ਹੈ ਉਹ ਦਿੰਦੇ ਰਹੇ ਨੇ। ਤੇ ਐਤਕੀ ਵੀ ਇਹਦਾ ਜਵਾਬ ਸਾਡੇ ਪੰਜਾਬ ਦੇ, ਸਾਡੇ ਭਾਰਤ ਦੇ ਜਿਹੜੇ ਲੋਕ ਨੇ ਉਹ ਦੇਣਗੇ ਵੀ ਇੱਥੇ ਡੰਡੇ ਦੇ ਜ਼ੋਰ ਤੇ ਜਿਹੜੀ ਤੁਸੀਂ ਸਟੇਟ ਨੂੰ, ਦੇਸ਼ ਨੂੰ ਜਿਹੜਾ ਨਹੀਂ ਚਲਾ ਸਕਦੇ, ਇੱਥੇ ਲੋਕਾਂ ਦਾ ਰਾਜ ਹੈ। ਦੇਖੋ ਜੀ, ਮੈਂ ਸਾਰੇ ਹਲਕਿਆਂ ਦੇ ਵਿੱਚ ਜਿਹੜਾ ਜਾ ਰਹੇ ਹਾਂ ਤੇ ਮੈਂ ਇੱਕ ਗੱਲ ਸਾਰੇ ਕਿਤੇ ਜਿਹੜੀ ਇਹ ਮਹਿਸੂਸ ਕੀਤੀ ਹੈ ਤੇ ਮੈਂ ਅਪੀਲ ਵੀ ਜਿਹੜੀ ਨਾਲ ਨਾਲ ਲੋਕਾਂ ਨੂੰ ਕਰ ਰਹੇ ਹਾਂ ਤੇ ਮੀਡੀਆ ਰਾਹੀਂ ਮੈਂ ਕਹੂੰਗਾ ਤੇ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ ਬੇਨਤੀ ਕਰੂੰਗਾ, ਪੰਜਾਬ ਵਾਸੀਆਂ ਨੂੰ ਕਿ ਪਹਿਲੇ ਦੋ ਸਾਲ ਦਾ ਕੰਪੈਰੀਜ਼ਨ ਕਰ ਲਓ। ਮੈਂ ਨਹੀਂ ਕਹਿੰਦਾ ਸੀ ਪਹਾੜੋਂ ਪੱਥਰ ਜਿਹੜਾ ਲਾਤਾ, ਪਰ ਦੋ ਸਾਲ 'ਚ ਜਿੰਨਾ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਜੀ ਦੀ ਸਰਕਾਰ ਨੇ ਕੰਮ ਕੀਤਾ, ਕਿਸੇ ਸਰਕਾਰ ਨੇ ਵੀ ਪਹਿਲੇ ਦੋ ਸਾਲਾਂ 'ਚ ਕੰਮ ਜਿਹੜਾ ਉਹ ਨਹੀਂ ਕੀਤਾ। ਤੇ ਕੰਮ ਵੀ ਇਕੱਲੀਆਂ ਗੱਲਾਂ ਨਾਲ ਨਹੀਂ, ਅਸੀਂ ਸਰਕਾਰ ਦਾ ਖਜ਼ਾਨਾ ਭਰਿਆ, ਉਹ ਪੈਸਾ ਸਰਕਾਰ ਦੇ ਖਾਤੇ 'ਚ ਆਇਆ, ਉਸੇ ਪੈਸੇ ਨਾਲ ਤਰੱਕੀ ਹੋਈ। ਇਹ ਵੀ ਪਹਿਲੀ ਵਾਰ ਹੈ ਕਿ ਜਿਹੜੀ ਰੈਵਨਿਊ ਕਲੈਕਸ਼ਨ ਹੈ ਕਦੇ ਛੇ ਪਰਸੈਂਟ, ਕਦੇ ਸੱਤ ਪਰਸੈਂਟ, ਇਦੋਂ ਜ਼ਿਆਦਾ ਵਧੀ ਨਹੀਂ ਸੀ, ਪਹਿਲੀ ਵਾਰ ਹੈ ਤੇਰਾਂ ਪਰਸੈਂਟ ਤੇ ਚਲੀ ਗਈ, ਵੱਧ ਕੇ ਤੇਰਾਂ ਪਰਸੈਂਟ ਵੱਧ ਕਮਾਈ ਜਿਹੜੀ ਆ ਹੋਈ ਹੈ। ਉਹੀ ਪੈਸਾ ਜਿਹੜਾ ਆਇਆ ਉਹ ਲੋਕਾਂ ਤੇ ਲੱਗਿਆ। ਆਈ ਜਿਹੜੀ ਐਕਸਾਈਜ਼ ਪਾਲਿਸੀ ਪਿੱਛੇ ਸਾਡੇ ਲੀਡਰ ਫੜ ਫੜ ਅੰਦਰ ਦੇ ਰਹੇ ਆ, ਉਹੀ ਐਕਸਾਈਜ਼ ਪਾਲਿਸੀ ਪੰਜਾਬ 'ਚ ਲਾਗੂ ਹੈ। ਜਿਹੜੇ ਸੂਬੇ ਦੀ ਕਮਾਈ ਕਦੇ ਬਵੰਜਾ ਸੌ ਤੋਂ ਨਹੀਂ ਟੱਪੀ, ਅੱਜ ਉਸੇ ਐਕਸਾਈਜ਼ 'ਚ ਦਸ ਹਜ਼ਾਰ ਕਰੋੜ ਰੁਪਈਆ ਪੰਜਾਬ ਸਟੇਟ ਜਿਹੜਾ ਕਮਾ ਰਿਹਾ। ਤੇ ਇੱਕੋ ਸਾਲ ਦੇ ਵਿੱਚ ਇਹ ਰਿਕਾਰਡ ਹੈ ਕਿ ਚਾਲੀ ਪਰਸੈਂਟ ਸ਼ਰਾਬ 'ਚੋਂ ਵਾਧੂ ਕਮਾਈ ਜਿਹੜੀ ਉਹ ਸਰਕਾਰ ਨੂੰ ਜਿਹੜੀ ਆ ਹੋਈ ਹੈ। ਸੋ ਸਾਰੀਆਂ ਗੱਲਾਂ ਦਾ ਲੋਕਾਂ ਤੇ ਅਸਰ ਹੈ ਤੇ ਮੈਂ ਬੇਨਤੀ ਕਰੂੰਗਾ ਕਿ ਸਾਡੇ ਪਹਿਲੇ ਦੋ ਸਾਲਾਂ ਦਾ ਕੰਮ ਦੂਜੀਆਂ ਪਾਰਟੀਆਂ ਦੇ ਨਾਲ ਲੋਕ ਜ਼ਰੂਰ ਕੰਪੈਰੀਜ਼ਨ ਕਰਨ ਤੇ ਫਿਰ ਫੈਸਲਾ ਕਰਨ। ਜੇ ਕੰਪੈਰੀਜ਼ਨ ਕਰਨਗੇ, ਮੇਰਾ ਹੰਡਰਡ ਪਰਸੈਂਟ ਦਾਅਵਾ ਕਿ ਸਾਰੀਆਂ ਸੀਟਾਂ ਆਮ ਆਦਮੀ ਪਾਰਟੀ ਵਾਲੇ ਜਿੱਤਣਗੇ। ਪਹਿਲੇ ਦੋ ਸਾਲ ਦਾ ਜਿਹੜਾ ਕੰਮ ਹੈ ਸਾਡੀ ਸਰਕਾਰ ਦਾ ਵੀ ਤੇ ਪਿਛਲੀਆਂ ਜਿਹੜੀਆਂ ਚਾਰ ਪੰਜ ਸਰਕਾਰਾਂ ਨੇ, ਤੁਸੀਂ ਸਾਰਿਆਂ ਦਾ ਕੰਪੈਰੀਜ਼ਨ ਜਿਹੜਾ ਪੰਜਾਬ ਦੇ ਲੋਕ ਕਰਨ, ਸਾਰ ਜਿਹੜੀ ਪੜਚੋਲ ਕਰਨ ਕਿ ਆਮ ਆਦਮੀ ਪਾਰਟੀ ਨੇ ਪਹਿਲੇ ਦੋ ਸਾਲ 'ਚ ਕਿੰਨੀਆਂ ਨੌਕਰੀਆਂ ਦਿੱਤੀਆਂ, ਜਿਹੜੀ ਸਤਾਰਾਂ ਚ ਸਰਕਾਰ ਬਣੀ ਕਾਂਗਰਸ ਦੀ, ਉਹਨਾਂ ਨੇ ਸਤਾਰਾਂ ਤੋਂ ਉੱਨੀ ਤੱਕ ਕਿੰਨੀਆਂ ਦਿੱਤੀਆਂ? ਅਕਾਲੀ ਦਲ ਨੇ ਪਹਿਲੇ ਦੋ ਸਾਲਾਂ 'ਚ ਜਿਹੜੀਆਂ ਉਹਨਾਂ ਨੇ ਦਸ ਸਾਲ ਸਰਕਾਰ ਰਹੀ, ਕਿੰਨੀਆਂ ਕਿੰਨੀਆਂ ਨੌਕਰੀ ਦਿੰਦੇ ਰਹੇ ਆ? ਅਸੀਂ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ। ਮੈਂ ਸ਼ਰਤ ਲਾ ਕਹਿਣਾ, ਕੋਈ ਵੀ ਸਰਕਾਰ ਜਿੰਨੀਆਂ ਪਿਛਲੀਆਂ ਪੰਜ ਛੇ ਸਰਕਾਰਾਂ ਲੰਘ ਕੇ ਗਈਆਂ, ਪਹਿਲੇ ਦੋ ਸਾਲ ਦੇ ਵਿੱਚ ਤਰਤਾਲੀ ਸੌ ਵੀ ਨੌਕਰੀ ਦਿੱਤੀ ਹੋਣੀ। ਜੇ ਨੌਕਰੀਆਂ ਦਿੰਦੇ ਸੀ ਤਾਂ ਜਦੋਂ ਇਲੈਕਸ਼ਨ ਈਅਰ ਆ ਗਿਆ ਉਦੋਂ ਨੌਕਰੀਆਂ ਦੇਣੀਆਂ ਸ਼ੁਰੂ ਕਰਦੇ ਸੀ। ਜਿੰਨੀਆਂ ਸਰਕਾਰੀ ਮੁਲਾਜ਼ਮ ਹੈ ਤੁਸੀਂ ਚੈੱਕ ਕਰ ਲਿਓ, ਜਾਂ ਉਹਨਾਂ ਦੀ ਸੋਲਾਂ ਦੀ ਭਰਤੀ ਹੋਊ ਕਿਉਂਕਿ ਸਤਾਰਾਂ 'ਚ ਵੋਟਾਂ, ਜਾਂ ਇੱਕੀ ਦੀ ਭਰਤੀ ਹੋਊ ਕਿਉਂਕਿ ਬਾਈ 'ਚ ਵੋਟਾਂ, ਜਾਂ ਗਿਆਰਾਂ ਦੀ ਭਰਤੀ ਹੋਊ ਕਿਉਂਕਿ ਬਾਰਾਂ 'ਚ ਵੋਟਾਂ। ਵੋਟਾਂ ਤੋਂ ਬਿਨਾਂ ਕਦੇ ਸਰਕਾਰੀ ਨੌਕਰੀ ਨਹੀਂ ਸੀ ਕੱਢਦੇ। ਹੋਰ ਵੀ ਜਿੰਨੇ ਵੱਡੇ ਕੋਈ ਸਰਕਾਰਾਂ ਐਲਾਨ ਕਰਦੀਆਂ ਰਹੀਆਂ ਤਾਂ ਐਨ ਇਲੈਕਸ਼ਨ ਤੋਂ ਪਹਿਲਾਂ ਕੱਚੇ ਮੁਲਾਜ਼ਮ ਪੱਕੇ ਕਰਨ ਵਾਲਾ ਬਿੱਲ ਲੈ ਕੇ ਆਏ ਚੰਨੀ ਜੀ, ਜਦੋਂ ਕੋਡ ਲੱਗਣ 'ਚ ਦੋ ਦਿਨ ਰਹਿੰਦੇ ਸੀ, ਕਿਉਂਕਿ ਉਹ ਪਤਾ ਸੀ ਵੀ ਕੋਡ ਲੱਗ ਜਾਣਾ, ਰੁਕ ਜਾਣਾ। ਆਈਂ ਅਕਾਲੀ ਦਲ ਵਾਲੇ ਐਨ ਸੋਲਾਂ ਦੀ ਦਸੰਬਰ 'ਚ ਬਿੱਲ ਲੈ ਕੇ ਆਏ ਕਿਉਂਕਿ ਕੋਡ ਜਿਹੜਾ ਉਹ ਲੱਗਣ ਵਾਲਾ ਸੀ। ਜੇ ਅਸੀਂ ਕੱਚੇ ਟੀਚਰ ਪੱਕੇ ਕਰਨੇ ਸੀ ਤਾਂ ਆਉਣ ਸਾਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਮੇਟੀ ਬਣਾਈ, ਜਿਹੜੇ ਅਠਾਹਠ ਅਠਾਹਠ ਸਾਲ ਤੋਂ ਛੇ ਛੇ ਹਜ਼ਾਰ ਤੇ ਕੰਮ ਕਰ ਰਹੇ ਸੀ, ਤੇਰਾਂ ਹਜ਼ਾਰ ਟੀਚਰ ਸੀ ਆਉਣ ਸਾਰ ਜਿਹੜੇ ਆ ਪੱਕੇ ਕੀਤੇ। ਆਈਂ ਬਿਜਲੀ ਵਾਲਾ, ਇੱਥੇ ਕੋਈ ਸਰਕਾਰ ਹੁੰਦੀ, ਮੈਨੂੰ ਲੱਗਦਾ ਵੀ ਕਈ ਮੀਡੀਆ ਵਾਲੇ ਵੀ ਯਕੀਨ ਨਹੀਂ ਸੀ ਮੰਨਦੇ ਯਾਰ ਵੀ ਇਹ ਬਿਜਲੀ ਵਾਲਾ ਕਹਿ ਤਾਂ ਦਿੱਤਾ ਛੇ ਸੌ ਯੂਨਿਟਾਂ, ਪਰ ਵੋਟਾਂ ਦੇ ਨੇੜੇ ਜਾ ਕਰਨਗੇ। ਪਰ ਪਹਿਲੇ ਛੇ ਮਹੀਨਿਆਂ ਦੇ ਅੰਦਰ ਲੋਕਾਂ ਨੂੰ ਬਿਜਲੀ ਮੁਫਤ ਕੀਤੀ ਤੇ ਅੱਜ ਨੱਬੇ ਪਰਸੈਂਟ ਪੰਜਾਬ ਦੇ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਸਾਡੇ ਕੰਸਟੀਟੂਐਂਸੀ 'ਚ ਵੀ ਨੱਬੇ ਪਰਸੈਂਟ ਜਿਨ੍ਹਾਂ ਲੋਕਾਂ ਨੂੰ ਕਦੇ ਕਦੇ ਰਾਹਤ ਨਹੀਂ ਸੀ ਮਿਲੀ ਸਰਕਾਰ ਵੱਲੋਂ, ਅੱਜ ਉਹਨਾਂ ਦਾ ਵੀ ਬਿੱਲ ਜ਼ੀਰੋ ਆ ਰਿਹਾ। ਹਰੇਕ ਪਰਿਵਾਰ ਦਾ ਪੰਜਾਹ ਤੋਂ ਸੱਠ ਹਜ਼ਾਰ, ਕਿਸ ਦਾ ਲੱਖ ਰੁਪਈਆ ਇਕੱਲੇ ਬਿਜਲੀ ਦਾ ਜਿਹੜਾ ਬਿੱਲਾਂ ਦਾ ਜਿਹੜਾ ਉਹ ਬਚ ਰਿਹਾ। ਮੁਹੱਲਾ ਕਲੀਨਿਕ ਜਿਹੜੇ ਆ ਉਹ ਖੁੱਲ੍ਹ ਰਹੇ ਆ। ਜੇ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸੇ ਪਿੰਡ 'ਚ ਤੁਸੀਂ ਚਲੇ ਜਾਓ, ਹਰੇਕ ਪਿੰਡ 'ਚ ਸੱਥਾਂ 'ਚ ਬੈਠੇ ਜ਼ਿਮੀਂਦਾਰ ਮੂੰਹੋਂ ਬੋਲਦੇ ਆ ਵੀ ਪਹਿਲੀ ਵਾਰ ਸਾਨੂੰ ਕਿਸੇ ਸਰਕਾਰ ਨੇ ਦਿਨੇ ਜਿਹੜੀ ਬਿਜਲੀ ਹੈ ਉਹ ਦਿੱਤੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ, ਆਈ ਨਹਿਰੀ ਪਾਣੀ ਦਾ ਤੀਹ ਤੀਹ ਸਾਲ ਬਾਅਦ, ਪੈਂਤੀ ਪੈਂਤੀ, ਚਾਲੀ ਚਾਲੀ ਸਾਲ ਬਾਅਦ ਪਾਣੀ ਪਹੁੰਚਿਆ। ਸਾਡੇ ਆਪਣੇ ਹਲਕੇ ਦੀ ਮੈਂ ਗੱਲ ਕਰਾਂ, ਕਦੇ ਨਹਿਰੀ ਵਿਭਾਗ ਵੱਲੋਂ ਕਦੇ ਕਰੋੜ ਰੁਪਈਆ ਵੀ ਨਹੀਂ ਸੀ ਆਇਆ ਹੋਣਾ ਪੂਰੇ ਪੰਜ ਸਾਲ ਦੇ ਕਾਰਜਕਾਲ 'ਚ, ਤੇ ਐਤਕੀ ਡੇਢ ਸੌ ਕਰੋੜ ਰੁਪਈਆ ਪਿਛਲੇ ਡੇਢ ਸਾਲ ਦੇ ਵਿੱਚ ਇਕੱਲੇ ਬਰਨਾਲੇ ਹਲਕੇ 'ਚ ਇਕੱਲੇ ਨਹਿਰੀ ਡਿਪਾਰਟਮੈਂਟ ਦਾ ਜਿਹੜਾ ਉਹ ਆਇਆ। ਸੋ ਇਹ ਸਾਰੀਆਂ ਗੱਲਾਂ ਦੀ ਲੋਕਾਂ ਦੇ ਵਿੱਚ ਚਰਚਾ।